ਦੇਖੋ, ਇਹ ਜਿਹੜੇ ਸ਼ਿਵ ਸੈਨਾ ਵਾਲੇ ਉਹਨਾਂ ਦੇ ਹੱਕ ਚ ਆਉਂਦੇ ਆ ਨਾ, ਫਿਰ ਉਹਨਾਂ ਦੇ ਖੋਪੜ ਖੋਲ੍ਹਦੇ ਆ। ਜਿਵੇਂ ਵੇਖਿਆ ਨਾ ਲੁਧਿਆਣੇ ਤੁਸੀਂ ਸੰਦੀਪ ਥਾਪਰ ਦਾ ਜਿਹੜਾ ਉਹ ਸਿਰ ਪਾੜ ਦਿੱਤਾ ਗਿਆ। ਅਸੀਂ ਤੇ ਬਚਾਅ ਕਰਨ ਵਾਲੇ ਆ, ਪਰ ਜੇ ਸਾਨੂੰ ਬਚਾਅ ਕਰਨ ਵਾਲਿਆਂ ਨੂੰ, ਸਾਡੇ ਸਿਰਾਂ ਨੂੰ, ਸਾਡੀਆਂ ਦਸਤਾਰਾਂ ਨੂੰ ਕੋਈ ਹੱਥ ਪਾਊਗਾ, ਤੇ ਫਿਰ ਜੇ ਅਸੀਂ ਬਚਾ ਸਕਦੇ ਕਿਸੇ ਨੂੰ ਤੇ ਫਿਰ ਉਹਨੂੰ ਆਪਾਂ ਗਾਂਹ ਵੀ ਤੋਰ ਸਕਦੇ ਹਾਂ। ਇਹ ਲੋਕ ਉਹਨੂੰ ਆਪਣੀ ਭੈਣ ਕਹਿੰਦੇ ਆ। ਉਹ ਕੱਲੀ ਭੈਣ ਹੀ, ਜੇ ਤੁਸੀਂ ਉਹਨੂੰ ਕੱਲੀ ਨੂੰ ਭੈਣ ਬਣਾਓਗੇ ਤੇ ਦੋ ਹਜ਼ਾਰ ਜੀਜਾ ਵੀ ਮੰਨਣਾ ਪੈਣਾ ਤੁਹਾਨੂੰ। ਸਿੱਖਾਂ ਦੇ ਮਹਾਨ ਸ਼ਹੀਦ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਤੋਂ ਵੀ ਸ਼ਹੀਦ ਦਾ ਦਰਜਾ ਐਲਾਨ ਦਿੱਤਾ ਗਿਆ। ਇਹ ਸੰਤ ਬਾਬਾ ਜਰਨੈਲ ਸਿੰਘ ਜੀ ਉਹ ਨੇ ਕਿ ਜਿਹੜੇ ਚੌ ਚੌਦ੍ਹਵੇਂ ਮੁਖੀ ਨੇ ਦਮਦਮੀ ਟਕਸਾਲ ਦੇ, ਜਿਹਦੇ ਪਹਿਲੇ ਮੁਖੀ ਬਾਬਾ ਦੀਪ ਸਿੰਘ ਜੀ ਸੀਗੇ।
ਹੂੰ
ਤੇ ਸ਼ਹੀਦਾਂ ਦੇ ਵਿੱਚ ਫਰਕ ਨਹੀਂ ਕੀਤਾ ਜਾਂਦਾ ਵੀ ਕਿਹੜੇ ਸ਼ਹੀਦ ਛੋਟੇ ਨੇ ਕਿ ਵੱਡੇ ਨੇ, ਸ਼ਹੀਦ ਸਾਰੇ ਬਰਾਬਰ ਨੇ। ਉਹਨਾਂ ਦੇ ਉੱਤੇ ਨੇ ਜਿਹੜੀ ਆਪਣਾ ਫਿਲਮ ਦੇ ਵਿੱਚ ਉਹਨਾਂ ਦਾ ਅਕਸ ਵਿਖਾਇਆ ਗਿਆ ਵਾ ਕਿ ਉਹ ਜਿਹੜਾ ਕਿਸੇ ਪਾਰਟੀ ਦੇ ਨਾਲ, ਰਾਜਨੀਤਿਕ ਪਾਰਟੀ ਦੇ ਨਾਲ ਉਹਨਾਂ ਦਾ ਮੇਲ ਜੋਲ ਵਿਖਾਇਆ ਹੋ ਗਿਆ ਵਾ, ਉਹ ਸਾਰਾ ਜਿਹੜਾ ਸਿੱਖਾਂ ਦਾ ਜਿਹੜਾ ਅਕਸ ਖਰਾਬ ਕਰਦਾ। ਸੋ ਇਸ ਫਿਲਮ ਨੂੰ ਜਿਹੜਾ ਪੰਜਾਬ ਦੇ ਵਿੱਚ ਨਹੀਂ ਚੱਲਣ ਦਿੱਤਾ ਜਾਏਗਾ। ਉਹ ਸਾਡੀ ਕੋਸ਼ਿਸ਼ ਇਹ ਹੈ ਕਿ ਇਹਨੂੰ ਪੂਰੇ ਭਾਰਤ ਦੇ ਵਿੱਚ ਹੀ ਇਹਨੂੰ ਬੈਨ ਕੀਤਾ ਜਾਵੇ।
ਹੂੰ
ਇਹ ਹੁਣ ਮੌਜੂਦਾ ਜਿਹੜੀ ਸਰਕਾਰ ਆ, ਰੂਲਿੰਗ ਪਾਰਟੀ ਆ, ਉਹਦੀ ਇਹ ਨੁਮਾਇੰਦੀ ਆ MP, ਤੇ ਸੋ ਉਹਦੀ ਸੋਚ ਹੀ ਜਿਹੜੀ ਆ, ਉਹ ਜਿਹੜੀ ਭਾਰਤੀ ਜਨਤਾ ਪਾਰਟੀ ਦੀ ਸੋਚ ਆ, ਸਾਡੇ ਸਿੱਖਾਂ ਦੇ ਵਿਰੋਧ ਦੇ ਵਿੱਚ ਆ ਕਿ ਜਿਹੜੇ ਸਾਨੂੰ ਹਮੇਸ਼ਾ ਹੀ ਸਾਨੂੰ ਨੀਵਾਂ ਵਿਖਾਉਣ ਦੀ ਕੋਸ਼ਿਸ਼ ਕਰਦੇ ਆ। ਇਸ ਫਿਲਮ ਦੇ ਵਿੱਚ ਵੀ ਜਿਹੜਾ ਸਿੱਖਾਂ ਦਾ ਅਕਸ ਵਿਗਾੜਿਆ ਗਿਆ ਵਾ। ਇਹ ਫਿਲਮ ਨੂੰ ਪੰਜਾਬ, Amritsar ਦੇ ਵਿੱਚ ਤੇ ਬਿਲਕੁਲ ਨਹੀਂ ਚੱਲਣ ਦਿੱਤਾ ਜਾਏਗਾ। ਤੇ ਸਾਡੀ ਕੋਸ਼ਿਸ਼ ਹੈ ਸਿੱਖ ਜਥੇਬੰਦੀਆਂ ਦੀ ਤੇ ਸਿੱਖ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਦੀ ਵੀ, ਇਹਨੂੰ ਪੂਰੇ ਭਾਰਤ ਦੇ ਵਿੱਚ ਜਿਹੜਾ ਬੈਨ ਕੀਤਾ ਜਾਏਗਾ। ਤੇ ਮਾੜਾ ਮੋਟਾ ਕਿਹਾ ਜਾਊਗਾ ਉਹਨਾਂ ਨੂੰ, ਤੇ ਜੇ ਫਿਰ ਉਹ ਫਿਲਮ ਲਾਉਂਦੇ ਆ ਤੇ ਫਿਰ ਉਹ ਆਪ ਦਾ ਪੜ੍ਹਿਆ ਵਿਚਾਰ ਲੈਣਗੇ, ਕਿਉਂਕਿ ਸਿੱਖ ਜਜ਼ਬਾਤਾਂ ਨੂੰ ਲਾਂਬੂ ਲਾਉਣਾ ਬਹੁਤ ਜਿਹੜਾ ਮਹਿੰਗਾ ਪਊਗਾ, ਜਿਹੜਾ ਵੀ ਸਾਡੇ ਜਜ਼ਬਾਤਾਂ ਦੀ ਕਦਰ ਨਾ ਕਰੂਗਾ। ਜੇ ਅਸੀਂ ਕਿਸੇ ਦੇ ਧਾਰਮਿਕ ਮੁੱਦਿਆਂ ਦੇ ਵਿੱਚ ਐਂਟਰ ਨਹੀਂ ਕਰਦੇ, ਕਿਸੇ ਨੂੰ ਅਸੀਂ ਨਹੀਂ ਛੇੜਦੇ, ਫਿਰ ਸਾਡੇ ਵੀ ਜਿਹੜੇ ਧਾਰਮਿਕ ਮੁੱਦੇ, ਜਿਹੜੇ ਸਾਡੇ ਸ਼ਹੀਦ ਆ, ਉਹਨਾਂ ਦੀ ਜਿਹੜੀ ਫਿਲਮ ਆ, ਸਾਡੀਆਂ ਜਿਹੜੀਆਂ ਨੁਮਾਇੰਦੀਆਂ ਜਥੇਬੰਦੀਆਂ ਨੇ ਉਹਨਾਂ ਤੋਂ ਪੁੱਛੇ ਬਗੈਰ ਉਹਨਾਂ ਦਾ ਕੋਈ ਸੀਨ ਨਹੀਂ ਲਿਆ ਜਾ ਸਕਦਾ।
ਹੂੰ
ਜਿਹੜੇ ਸ਼ਿਵ ਸੈਨਾ ਵਾਲੇ ਉਹਨਾਂ ਦੇ ਹੱਕ ਚ ਆਉਂਦੇ ਆ ਨਾ, ਫਿਰ ਉਹਨਾਂ ਦੇ ਖੋਪੜ ਖੋਲ੍ਹਦੇ ਆ। ਜਿਵੇਂ ਵੇਖਿਆ ਨਾ ਲੁਧਿਆਣੇ ਤੁਸੀਂ ਸੰਦੀਪ ਥਾਪਰ ਦਾ ਜਿਹੜਾ ਉਹ ਸਿਰ ਪਾੜ ਦਿੱਤਾ ਗਿਆ, ਜਦੋਂ ਉੱਥੇ ਤੇ ਹਮਲਾ ਹੋਇਆ, ਫਿਰ Amritsar ਦੇ ਵਿੱਚ ਵੀ ਇੱਕ ਬੰਦਾ ਤੀਹ ਗਨਮੈਨ ਲਈ ਫਿਰਦਾ ਪਿਆ ਸੀਗਾ, ਉਹਨੂੰ ਆਪਣੀ ਜਾਨ ਤੋਂ ਹੱਥ ਧੋਣੇ ਪਏ।
ਹੂੰ
ਅਸੀਂ ਕੋਈ ਕੋਈ ਕਾਤਲ ਕੌਮ ਨਹੀਂ ਆ, ਅਸੀਂ ਤੇ ਬਚਾਅ ਕਰਨ ਵਾਲੇ ਆ, ਪਰ ਜੇ ਸਾਨੂੰ ਬਚਾਅ ਕਰਨ ਵਾਲਿਆਂ ਨੂੰ, ਸਾਡੇ ਸਿਰਾਂ ਨੂੰ, ਸਾਡੀਆਂ ਦਸਤਾਰਾਂ ਨੂੰ ਕੋਈ ਹੱਥ ਪਾਊਗਾ, ਤੇ ਫਿਰ ਜੇ ਅਸੀਂ ਬਚਾ ਸਕਦੇ ਕਿਸੇ ਨੂੰ ਤੇ ਫਿਰ ਉਹਨੂੰ ਆਪਾਂ ਗਾਂਹ ਵੀ ਤੋਰ ਸਕਦੇ ਹਾਂ।
ਸ਼ਿਵ ਸੈਨਾ ਆਗੂ ਦੀ।
Bollywood ਦੇ ਵਿੱਚ ਕੀ ਕਿਹਾ ਜਾ ਸਕਦਾ ਵਾ? ਇਹ ਲੋਕ ਉਹਨੂੰ ਆਪਣੀ ਭੈਣ ਕਹਿੰਦੇ ਆ। ਉਹ ਕੱਲੀ ਭੈਣ ਹੀ, ਜੇ ਤੁਸੀਂ ਉਹਨੂੰ ਕੱਲੀ ਨੂੰ ਭੈਣ ਬਣਾਓਗੇ ਤੇ ਦੋ ਹਜ਼ਾਰ ਜੀਜਾ ਵੀ ਮੰਨਣਾ ਪੈਣਾ ਤੁਹਾਨੂੰ। ਉਹ ਤੇ ਆਪ ਜਿਹੜੀ ਆ ਉਹ ਲੜਕੀ ਜਿਹੜੀ ਆਪਣੇ ਕਰੈਕਟਰ ਦੀਆਂ ਗੱਲਾਂ ਕਰਦੀ ਆ ਵੀ ਉਹ ਨਸ਼ਾ ਕਰਦੀ ਸੀਗੀ, ਪੰਦਰਾਂ ਸਾਲਾਂ ਦੀ ਕੁੜੀ ਉਹ ਘਰੋਂ ਭੱਜ ਗਈ ਸੀਗੀ। ਫਿਰ ਉਹ ਆਪਦੇ ਰਿਲੇਸ਼ਨ ਜਿਹੜੇ ਆ ਕਦੀ ਰਿਤਿਕ ਰੋਸ਼ਨ ਨਾਲ, ਕਦੀ ਅਦਿੱਤਿਆ ਪੰਚੋਲੀ ਨਾਲ, ਮਤਲਬ ਕਿਹੜਾ ਬੰਦਾ ਵਾ ਫਿਲਮ ਇੰਡਸਟਰੀ ਦਾ, ਕਿਹੜਾ ਪ੍ਰੋਡਿਊਸਰ, ਡਾਇਰੈਕਟਰ, ਕਿਹੜਾ ਫਿਲਮੀ ਹੀਰੋ ਵੀ ਜਿਹਦੇ ਨਾਲ ਉਹ ਆਪਦੇ ਰਿਲੇਸ਼ਨ ਨਹੀਂ ਸ਼ੋਅ ਕਰਦੀ? ਜਿੰਨਾ ਕੁ ਟ੍ਰੇਲਰ ਆਇਆ ਨਾ ਜੀ, ਉਹਦੇ ਹਿਸਾਬ ਦੇ ਨਾਲ ਹੀ ਆਪਾਂ ਕਹਿ ਸਕਦੇ ਹਾਂ। ਬਾਕੀ ਇਹਨੂੰ ਤੁਸੀਂ ਇਹ ਵੇਖੋ ਵੀ ਸ਼ੁਰੂ ਤੋਂ ਹੀ ਇਹਦੀ ਮਾਨਸਿਕਤਾ ਜਿਹੜੀ ਸਿੱਖ ਵਿਰੋਧੀ ਆ, ਹਨਾ। ਤੁਸੀਂ ਵੇਖਿਆ ਵੀ ਬੀਬੀਆਂ ਨੂੰ, ਮੈਂ ਪਹਿਲਾਂ ਵੀ ਦੱਸ ਚੁੱਕਾ ਵਾਂ ਕਿ ਜਿਹੜੀਆਂ ਸਾਡੀਆਂ ਕਿਸਾਨ ਬੀਬੀਆਂ, ਸਾਡੀਆਂ ਮਾਵਾਂ ਕਹਿ ਲਓ, ਸਾਡੇ ਬਜ਼ੁਰਗ ਕਹਿ ਲਓ, ਜਿਹੜੇ ਉੱਥੇ ਧਰਨੇ ਤੇ ਬੈਠੇ ਸੀਗੇ, ਉਹਨਾਂ ਨੂੰ ਇਹਨੇ ਕਿਹਾ ਵੀ ਸੌ ਸੌ ਰੁਪਏ ਤੇ ਜਿਹੜੀਆਂ ਮੁੱਲ ਲਿਆਂਦੀਆਂ ਗਈਆਂ, ਦਿਹਾੜੀ ਤੇ ਲਿਆਂਦੀਆਂ ਗਈਆਂ। ਉਹਦੀ ਮਾਨਸਿਕਤਾ ਵੇਖ ਲਓ। ਇੱਕ ਬੀਬੀ ਜਿਹੜੀ ਆਪਣੀ ਗੌਰਮੈਂਟ ਜੌਬ ਕਰਦੀ ਹੈ ਏਅਰਪੋਰਟ ਤੇ, ਉਹਨਾਂ ਨੂੰ ਅੱਤਵਾਦੀ ਕਹਿਣਾ, ਖਾਲਿਸਤਾਨੀ ਕਹਿਣਾ। ਚਲੋ ਖਾਲਿਸਤਾਨੀ ਸਾਡੇ ਵਾਸਤੇ ਮਾਣ ਵਾਲਾ ਲਫ਼ਜ਼ ਆ, ਸਾਨੂੰ ਖਾਲਿਸਤਾਨੀ ਕਹੋ, ਅਸੀਂ ਖਾਲਿਸਤਾਨੀ ਆ, ਪਰ ਅਸੀਂ ਅੱਤਵਾਦੀ ਨਹੀਂ। ਅੱਤਵਾਦੀ ਪਾਰਟੀ ਦੀ ਨੁਮਾਇੰਦੀ ਆ ਇਹ ਬੀਬੀ। ਅਸੀਂ ਦੋ ਹਜ਼ਾਰ ਦੋ 'ਚ ਅਸੀਂ ਤਾਂ ਨਹੀਂ ਦੰਗੇ ਕੀਤੇ ਗੁਜਰਾਤ ਦੇ ਵਿੱਚ, ਉਹ ਭਾਰਤੀ ਜਨਤਾ ਪਾਰਟੀ ਨੇ ਕੀਤੇ, ਉਦੋਂ ਦੇ ਮੁੱਖ ਮੰਤਰੀ ਨਰਿੰਦਰ ਮੋਦੀ ਨੇ ਕਰਾਏ। ਆ Delhi ਦੇ ਵਿੱਚ ਦੋ ਹਜ਼ਾਰ ਵੀਹ ਦੇ ਵਿੱਚ ਦੰਗੇ ਹੋਏ, ਮੁਸਲਮਾਨਾਂ ਨੂੰ ਕੁੱਟਿਆ ਗਿਆ, ਮਾਰਿਆ ਗਿਆ, ਉਲਟੇ ਪਰਚੇ ਵੀ ਉਹਨਾਂ ਦੇ ਕੀਤੇ ਗਏ, ਇਹ ਅੱਤਵਾਦ ਆ। ਯੂਪੀ ਦੇ ਵਿੱਚ ਬੁਲਡੋਜ਼ਰ ਦੇ ਨਾਂ ਤੇ ਕਿਸੇ ਦੇ ਘਰ ਤੋੜਦੇ ਨੇ, ਇਹ ਅੱਤਵਾਦ ਆ। ਸੋ ਅੱਤਵਾਦੀ ਪਾਰਟੀ ਦੀ ਉਹ ਨੁਮਾਇੰਦੀ ਆ, ਖੁਦ ਵੀ ਉਹ ਇੱਕ ਅੱਤਵਾਦ ਨੂੰ ਬੜਾਵਾ ਦੇਣ ਵਾਲੀ ਔਰਤ ਆ। ਸੋ ਅਸੀਂ ਸਾਨੂੰ ਜੇ ਕੋਈ ਖਾਲਿਸਤਾਨੀ ਕਹੇ ਤਾਂ ਸਾਨੂੰ ਫਖਰ ਹੈ ਇਸ ਗੱਲ ਤੇ। ਅਸੀਂ ਗੱਲ ਕਹੀਏ, ਦੀਪ ਸਿੱਧੂ ਨੇ ਇੱਕ ਗੱਲ ਕਹੀ ਸੀਗੀ ਕਿ ਤਗੜੇ ਹੋ ਜਾਓ, ਇਹ ਫਸਲਾਂ ਦੀ ਨਹੀਂ ਨਸਲਾਂ ਦੀ ਲੜਾਈ ਆ। ਅੱਜ ਤੁਸੀਂ ਇੱਥੋਂ ਉੱਠ ਜਾਂਦੇ ਹੋ ਜਾਂ ਇਹਨਾਂ ਨੇ ਬਹਿ ਕੇ ਮੀਟਿੰਗਾਂ ਕਰ ਲੈਣੇ, ਕੱਲ੍ਹ ਨੂੰ ਫੇਰ ਕਿਤੇ ਨਾ ਕਿਤੇ ਤੁਹਾਨੂੰ ਉਲਝਾ ਦੇਣਗੇ। ਇਹ ਪੂਰੇ ਪੰਜਾਬ ਨੇ ਸੁਣਿਆ, ਪੂਰੇ ਭਾਰਤ ਨੇ ਦੀਪ ਸਿੱਧੂ ਦੀਆਂ ਗੱਲਾਂ ਸੁਣੀਆਂ। ਦੇਖੋ ਉਹਨਾਂ ਨੇ ਉਲਝਾਤਾ, ਦੁਬਾਰਾ ਮੋਰਚਾ ਲਾਉਣਾ ਪੈ ਗਿਆ ਕਿਸਾਨਾਂ ਨੂੰ। ਕਿਸਾਨ ਵੀ ਕਿਤੇ ਨਾ ਕਿਤੇ ਆਪਣੇ ਢਿੱਡ ਦੀ ਲੜਾਈ ਲੜਨ ਦੇ ਨੇ, ਕੋਈ ਕੌਮ ਦੀ ਲੜਾਈ ਨਹੀਂ ਲੜਨ। ਚੱਲ ਜੇ ਤੇ ਠੀਕ ਆ, ਜੇ ਨਾ ਚੱਲੇ ਤੇ ਉਹਨੂੰ ਕਹਿ ਦੇਣਾ ਵੀ ਇਹਦੇ ਆਪਣੇ ਵਿਚਾਰ ਆ। ਜੇ ਵਾਕਿਆ ਬੀਜੇਪੀ ਕੰਗਣਾ ਰਣੌਤ ਦੇ ਵਿਚਾਰਾਂ ਦੇ ਨਾਲ ਸਾਂਝ ਨਹੀਂ ਰੱਖਦੀ, ਇਹਨੂੰ ਪਾਰਟੀ ਚੋਂ ਕੱਢ ਕੇ ਬਾਹਰ ਮਾਰੇ। ਇਹਨੂੰ ਕਿਉਂ ਰੱਖਿਆ ਇਹੋ ਜਿਹੀ ਨੂੰ? ਨਾ ਉਹ ਬੀਬੀ ਦੀ ਜ਼ਬਾਨ ਆਪਣੀ, ਨਾ ਉਹਦਾ ਕੋਈ ਕਰੈਕਟਰ ਆ। ਜਿਹੜੀ ਬੀਬੀ ਭਾਰਤ ਨੂੰ, ਮਤਲਬ ਮੈਂ ਇਹ ਨਹੀਂ ਕਹਿੰਦਾ ਵੀ ਅਸੀਂ ਤੇ ਆਪਣੇ ਆਪ ਨੂੰ ਕਹਿੰਦੇ ਆ ਵੀ ਅਸੀਂ ਗੁਲਾਮ ਆ, ਪਰ ਉਹ ਬੀਬੀ ਕਹਿੰਦੀ ਦੋ ਹਜ਼ਾਰ ਚੌਦਾਂ ਦੇ ਵਿੱਚ ਜਿਹੜਾ ਭਾਰਤ ਆਜ਼ਾਦ ਹੋਇਆ, ਉਹਦੀ ਮਾਨਸਿਕਤਾ ਵੇਖੋ ਉਸ ਬੀਬੀ ਦੀ ਕਿਸ ਤਰ੍ਹਾਂ ਦੀ ਹੋਊਗੀ ਕਿ ਤੁਹਾਨੂੰ ਤੁਸੀਂ ਇਹੋ ਜਿਹੀ ਰੋਲ ਮਾਡਲ ਬਣਾਓਗੇ ਤੇ ਜਿਹੜੀ ਕਿੰਨਿਆਂ ਬੰਦਿਆਂ ਦੇ ਨਾਲ ਗਲਤ ਰਿਲੇਸ਼ਨ ਰੱਖ ਚੁੱਕੀ ਆ। ਉਹ ਹਿਮਾਚਲ ਦੇ ਵਿੱਚ ਉਹ ਉਹਨਾਂ ਜਿਨ੍ਹਾਂ